ਪੈਰਿਸ ਓਲੰਪਿਕ ਖੇਡਾਂ 2024 ਦੇ ਪਹਿਲੇ ਦਿਨ ਜਿੱਥੇ ਭਾਰਤ ਨੂੰ ਮਿਲੇ ਜੁਲੇ ਨਤੀਜਿਆਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਭਾਰਤ ਲਈ ਮੈਡਲ ਦੀ ਆਸ ਵੀ ਬੱਝੀ ਹੈ। ਇਹ ਆਸ ਬੱਝੀ ਹੈ ਭਾਰਤੀ ਮਹਿਲਾ ਨਿਸ਼ਾਨੇਬਾਜ਼ Manu Bhakar ਦੇ ਰੂਪ ਵਿੱਚ, ਜਿਸ ਨੇ ਖੇਡਾਂ ਦੇ ਪਹਿਲੇ ਦਿਨ 10 ਮੀਟਰ ਮਹਿਲਾ ਏਅਰ ਪਿਸਟਲ ਦੇ ਫਾਈਨਲ ਵਿੱਚ ਜਗ੍ਹਾ ਬਣਾ ਲਈ ਹੈ। 22 ਸਾਲਾਂ ਦੀ Manu Bhakar ਨੇ ਇਸ ਵੰਨਗੀ ਦੇ ਕੁਆਲੀਫਿਕੇਸ਼ਨ ਗੇੜ ਵਿੱਚ 580 ਅੰਕ ਹਾਸਲ ਕਰਦੇ ਹੋਏ ਤੀਜਾ ਸਥਾਨ ਹਾਸਲ ਕੀਤਾ। ਪਿਛਲੀ ਵਾਰ ਟੋਕੀਓ ਓਲੰਪਿਕ ਖੇਡਾਂ ਵਿੱਚ ਪਹਿਲੀ ਵਾਰ ਓਲੰਪਿਕ ਖੇਡ ਰਹੀ Manu Bhakar ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਐਤਕੀ ਹੁਣ ਮੈਡਲ ਜਿੱਤਣ ਲਈ ਪੂਰੀ ਵਾਹ ਲਾਵੇਗੀ। Manu Bhakar ਤੀਜੀ ਲੜੀ ਵਿੱਚ 98 ਅੰਕਾਂ ਨਾਲ ਸਿਖਰਲੇ ਦੋ ਵਿੱਚ ਵੀ ਪਹੁੰਚ ਗਈ ਸੀ, ਪਰ ਮਗਰਲੇ ਗੇੜ ਵਿੱਚ ਉਸ ਨੂੰ ਤੀਜਾ ਸਥਾਨ ਮਿਲਿਆ। ਹੁਣ ਸਾਰੀਆਂ ਨਜ਼ਰਾਂ Manu Bhakar ਦੇ ਫਾਈਨਲ ਮੁਕਾਬਲੇ ਉੱਤੇ ਲੱਗੀਆਂ ਹੋਣਗੀਆਂ, ਜੋ ਕਿ ਅੱਜ ਭਾਰਤੀ ਸਮੇਂ ਮੁਤਾਬਕ 3:30 ਵਜੇ ਤੋਂ ਖੇਡਿਆ ਜਾਵੇਗਾ ਅਤੇ ਇਸ ਜ਼ਰੀਏ Manu Bhakar ਰਾਹੀਂ ਭਾਰਤ ਨੂੰ ਪਹਿਲਾ ਓਲੰਪਿਕ ਮੈਡਲ ਪੈਰਿਸ ਖੇਡਾਂ ਦਾ ਅੱਜ ਮਿਲ ਸਕਦਾ ਹੈ।